ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-41, ਆਓ ਸੁਣਦੇ ਹਾਂ। ਸਿੱਖ ਦਾ ਜਦੋਂ ਗੁਰੂ ਨਾਲ ਪਿਆਰ ਹੋ ਜਾਂਦਾ ਹੈ, ਵਿੱਥਾਂ ਦੂਰ ਹੋ ਜਾਂਦੀਆਂ ਹਨ, ਗਲਵੱਕੜੀ ਪੈ ਜਾਂਦੀ ਹੈ। ਜੋ ਆਨੰਦ ਸਿੱਖ ਮਹਿਸੂਸ ਕਰਦਾ ਹੈ ਤੇ ਹਰ ਸਿੱਖ ਨੂੰ ਕਰਨਾ ਚਾਹੀਦਾ ਹੈ, ਉਸ ਨਾਲ ਸਦੀਵੀ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਸਾਹਿਬ ਇਸ ਸ਼ਬਦ ਰਾਹੀਂ ਪ੍ਰਮਾਣ ਦਿੰਦੇ ਹਨ। ਆਓ ਵਿਚਾਰ ਕਰਦੇ ਹਾਂ। ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰਸਿੱਖ ਲੰਘ ਗੁਰ ਪੈ ਜਾਈ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਜਿਉ ਧਰਤੀ ਸੋਭ ਕਰੇ ਜਲ ਬਰਸੈ, ਤਿਉ ਸਿੱਖ ਗੁਰ ਮਿਲ ਬਿਗਸਾਈ। ਸੇਵਕ ਕਾ ਹੋਏ ਸੇਵਕ ਵਰਤਾ, ਕਰ ਕਰ ਬਿਨਉ ਬੁਲਾਈ। ਨਾਨਕ ਕੀ ਬੇਨਤੀ ਹਰਿ ਪੈ, ਗੁਰ ਮਿਲ ਗੁਰ ਸੁਖ ਪਾਈ। ਇੱਕ ਸਿੱਖ ਜੋ ਗੁਰੂ ਨੂੰ ਜਾਣਨ ਲਈ ਅੰਮ੍ਰਿਤ ਵੇਲੇ ਗੁਰਦੁਆਰੇ ਜਾਂਦਾ ਹੈ, ਉੱਥੇ ਕਥਾ ਕੀਰਤਨ ਸੁਣਦਾ ਹੈ ਤੇ ਥੋੜ੍ਹਾ-ਥੋੜ੍ਹਾ ਨਾਲ-ਨਾਲ ਵਿਚਾਰ ਵੀ ਕਰਦਾ ਹੈ। ਉਸ ਨੂੰ ਰੱਬ ਬਾਰੇ ਵਿਚਾਰ ਕਰਨ ਦੀ ਮਨ ਅੰਦਰੋਂ ਤਰੰਗਾਂ ਉੱਠਣ ਲੱਗ ਪੈਂਦੀਆਂ ਹਨ, ਕਿਉਂਕਿ ਉਹ ਰੋਜ਼ ਗੁਰੂ ਦਰਬਾਰ ਤੋਂ ਪ੍ਰਭੂ ਦੇ ਗੁਣਾਂ ਬਾਰੇ ਸੁਣਦਾ ਹੈ ਤੇ ਗੁਣ ਸਾਡੇ ਮਨ ਨੂੰ ਬਹੁਤ ਚੰਗੇ ਲੱਗਦੇ ਹਨ। ਇਸ ਕਰਕੇ ਉਹਦੇ ਮਨ ਵਿੱਚ ਇਹ ਵੀ ਆਉਂਦਾ ਹੈ, ਮਨ ਵਿੱਚ ਗੁਰਬਾਣੀ ਦੀ ਤੁਕ ਰਾਹੀਂ ਬੇਨਤੀ ਵੀ ਕਰਦਾ ਹੈ, ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰਿ ਨਾਮ ਉਚਾਰੇ। ਇਹ ਵੀ ਆਪਣੇ ਗੁਰੂ ਨੂੰ ਸੰਬੋਧਨ ਮਨ ਵਿੱਚ ਕਰਦਾ ਰਹਿੰਦਾ ਹੈ ਕਿ ਮੈਨੂੰ ਐਸਾ ਸਤਸੰਗੀ ਮਿਲਾਓ ਕਿ ਮੈਂ ਸਮੁੱਚੀ ਸੰਗਤ ਨਾਲ ਪ੍ਰਭੂ ਦੇ ਨਾਮ ਦਾ ਉਚਾਰਨ ਕਰ ਲਵਾਂ। ਫਿਰ ਜਦੋਂ ਬਾਣੀ ਘਰ ਬੈਠ ਕੇ ਸ਼ਾਮ ਸਵੇਰੇ ਜਾਂ ਮੋਬਾਈਲ ਤੋਂ ਸਫ਼ਰ ਕਰਦੇ ਸਮੇਂ ਸੁਖਮਨੀ ਸਾਹਿਬ ਦੀਆਂ ਤੁਕਾਂ ਸੁਣਦਾ ਹੈ ਤਾਂ ਹੋਰ ਤੇ ਹੋਰ ਖਿੱਚਿਆ ਜਾਂਦਾ ਹੈ। ਪ੍ਰਭ ਕੈ ਸਿਮਰਨ ਦੁਖ ਜਮ ਨਸੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ, ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ, ਪ੍ਰਭ ਕਾ ਸਿਮਰਨ ਸਭ ਤੇ ਊਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ। ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਬੇਮੁਹਤਾਜੇ, ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ।
ਹਰਿ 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 ਅਰਾਧੀਐ ਹੋਈਐ ਅਰੋਗ। ਜਦੋਂ ਇਹ ਪਾਠ ਕਰਦਾ ਹੈ, ਸੁਣਦਾ ਹੈ ਤੇ ਥੋੜ੍ਹਾ ਸਮਝਦਾ ਵੀ ਹੈ, ਤਾਂ ਉਸਨੂੰ ਇਹ ਤੁਕਾਂ ਉਤਸ਼ਾਹਿਤ ਕਰਦੀਆਂ ਹਨ ਕਿ ਪ੍ਰਭੂ ਦਾ ਨਾਮ ਕਿਤਨਾ ਹੀ ਸੁੱਖ ਦੇਣ ਵਾਲਾ ਹੈ। ਕਿਉਂ ਨਾ ਮੈਂ ਵੀ ਵੱਧ ਤੋਂ ਵੱਧ ਸਮਾਂ ਪ੍ਰਭੂ ਦੀ ਯਾਦ ਵਿੱਚ ਬਿਤਾਵਾਂ ਤੇ ਪ੍ਰਭੂ ਦੇ ਗੁਣਾਂ ਨੂੰ ਅਪਣਾਵਾਂ। ਫਿਰ ਉਹ ਮਨੁੱਖ ਥੋੜ੍ਹਾ ਸਿਮਰਨ ਵੱਲ ਅੱਗੇ ਵੱਧਦਾ ਹੈ, ਗੁਰਮੰਤਰ ਵਾਹਿਗੁਰੂ ਦਾ ਸਿਮਰਨ ਕਰਨ ਲੱਗ ਪੈਂਦਾ ਹੈ। ਫਿਰ ਉਸ ਦੀ ਜ਼ੁਬਾਨ 'ਤੇ ਥੋੜ੍ਹੀ ਮਿੱਠੀ ਆਵਾਜ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਜ਼ੁਬਾਨ 'ਤੇ ਈਸ਼ਵਰ ਦਾ ਨਿਵਾਸ, ਈਸ਼ਵਰ ਦੀ ਹੋਂਦ ਆ ਟਿਕਦੀ ਹੈ। ਉਸ ਤੋਂ ਇੱਕ ਆਨੰਦ, ਸੁੱਖ ਮਿਲਦਾ ਨਜ਼ਰ ਆਉਂਦਾ ਹੈ। ਇਸ ਤਰ੍ਹਾਂ ਹਰ ਮਨੁੱਖ, ਚਾਹੇ ਉਹ ਕਾਰ ਵਿਹਾਰ ਕਰਦਾ ਹੈ ਜਾਂ ਵੱਡਾ ਵਪਾਰੀ ਹੈ, ਚਾਹੇ ਖੇਤੀ ਕਰਦਾ ਹੈ, ਚਾਹੇ ਨੌਕਰੀ, ਉਹ ਹਰ ਮਨੁੱਖ ਅਗਰ ਇਸ ਰਸਤੇ 'ਤੇ ਤੁਰ ਪੈਂਦਾ ਹੈ ਤਾਂ ਉਸ ਦੀ ਜ਼ਿੰਦਗੀ ਵਿੱਚ ਸਹਿਜ ਸੱਚਾਈ ਆਉਣੀ ਸ਼ੁਰੂ ਹੋ ਜਾਂਦੀ ਹੈ। ਉਸ ਨੂੰ ਝੂਠ ਨਾਲ ਨਫ਼ਰਤ ਹੋਣੀ ਸ਼ੁਰੂ ਹੋ ਜਾਂਦੀ ਹੈ। ਆਪਣੇ ਸੰਸਾਰਕ ਸਹਿਯੋਗੀਆਂ, ਚਾਹੇ ਉਹ ਰਿਸ਼ਤੇਦਾਰ ਹੈ, ਚਾਹੇ ਦੋਸਤ ਮਿੱਤਰ ਹੈ, ਚਾਹੇ ਜਾਣਕਾਰ ਹੈ, ਆਪਣੇ ਗਲੀ ਮੁਹੱਲੇ ਦਾ ਹੈ, ਨਾਲ ਚੰਗੇ ਸੰਬੰਧ ਬਣਨ ਲੱਗਦੇ ਹਨ ਤੇ ਵੱਧਦੇ ਫੁੱਲਦੇ ਰਹਿੰਦੇ ਹਨ, ਜਿਨ੍ਹਾਂ ਵਿੱਚੋਂ ਸੱਚ ਦੀ ਹੀ ਖੁਸ਼ਬੂ ਆਉਣ ਲੱਗਦੀ ਹੈ। ਇਹ ਸਭ ਤੋਂ ਉੱਪਰ ਕੁਦਰਤ ਦੀ ਹਰ ਸ਼ੈ ਨਾਲ ਪਿਆਰ ਬਣਨ ਲੱਗਦਾ ਹੈ। ਅਜਿਹੇ ਜੀਵ ਨੂੰ, ਚਾਹੇ ਉਹ ਮਰਦ ਹੈ, ਚਾਹੇ ਇਸਤਰੀ ਹੈ, ਸਭ ਲੋਕਾਂ ਵਿੱਚ, ਪਸ਼ੂ ਪੰਛੀਆਂ ਵਿੱਚ ਰੱਬ ਹੀ ਰੱਬ ਨਜ਼ਰ ਆਉਂਦਾ ਹੈ। ਉਹ ਜਦੋਂ ਹੀ ਕੋਈ ਆਵਾਜ਼ ਸੁਣਦਾ ਹੈ, ਉਸ ਨੂੰ ਉਹਨਾਂ ਆਵਾਜ਼ਾਂ 'ਚੋਂ ਰੱਬ ਦੀ ਆਵਾਜ਼, ਸਿਮਰਨ ਦੀ ਆਵਾਜ਼ ਆਉਣ ਲੱਗਦੀ ਹੈ ਤੇ ਉਸ ਦਾ ਭਰਪੂਰ ਆਨੰਦ ਲੈਣ ਲੱਗਦਾ ਹੈ। ਅਜਿਹੀ ਅਵਸਥਾ ਵਾਲੇ ਮਨੁੱਖ ਨੂੰ ਜ਼ਿੰਦਗੀ ਬੜੀ ਪਿਆਰੀ ਤੇ ਸੌਖੀ ਲੱਗਣ ਲੱਗਦੀ ਹੈ। ਉਹਨੂੰ ਆਪਣੇ ਹਰ ਕਰਮ ਵਿੱਚੋਂ ਆਨੰਦ ਮਿਲਦਾ ਹੈ, ਸੁੱਖ ਮਿਲਦਾ ਹੈ। ਫਿਰ ਉਹ ਇਸ ਅਵਸਥਾ ਤੋਂ ਅਗਲੀ ਅਵਸਥਾ 'ਤੇ ਆ ਜਾਂਦਾ ਹੈ, ਜਿਹੜੀ ਕਿ ਮੋਹ ਰਹਿਤ ਤੇ ਹੰਕਾਰ ਰਹਿਤ ਹੋ ਜਾਂਦੀ ਹੈ। ਉਹ ਇਹ ਸੋਚਦਾ ਹੈ, ਇਹ ਪਰਿਵਾਰ ਮੇਰਾ, ਮੇਰੇ ਨਾਲ ਹੈ।
ਮੈਂ ਆਪਣੇ ਫਰਜ਼ ਇਹਨਾਂ ਨਾਲ ਬੜੇ ਸੁਥਰੇ ਤਰੀਕੇ ਨਾਲ ਨਿਭਾਉਣੇ ਹਨ। ਇਹ ਮੇਰੇ ਅੰਤ ਤੱਕ ਸਹਾਈ ਤਾਂ ਨਹੀਂ ਹੋ ਸਕਦੇ, ਮੈਨੂੰ ਇਹਨਾਂ ਵਿੱਚ ਆਪਣੇ ਆਪ ਨੂੰ ਖਤਮ ਨਹੀਂ ਕਰਨਾ। ਮੇਰੀ ਹੋਂਦ ਵੱਖਰੀ ਹੈ ਤੇ ਇਹਨਾਂ ਦੀ ਹੋਂਦ ਵੱਖਰੀ ਹੈ, ਪਰ ਇੱਕ ਦੂਸਰੇ ਨਾਲ ਅਸੀਂ ਜੁੜੇ ਹੋਏ ਹਾਂ। ਮੈਂ ਸੱਚੀ ਕਮਾਈ ਕਰਕੇ ਘਰ ਨੂੰ ਚਲਾਉਣਾ ਹੈ। ਇਸ ਤਰ੍ਹਾਂ ਉਸ ਮਨੁੱਖ ਦੇ ਪਵਿੱਤਰ ਮਨ ਦੀ ਅਵਸਥਾ, ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅਵਸਥਾ ਨੂੰ ਪਵਿੱਤਰ ਕਰ ਲੈਂਦੀ ਹੈ, ਤਾਂ ਉਹ ਮਨੁੱਖ ਪਰਮ ਆਨੰਦ ਦੀ ਅਵਸਥਾ ਵਿੱਚ ਆ ਜਾਂਦਾ ਹੈ। ਉਸ ਦਾ ਆਪਣੇ ਗੁਰੂ ਨਾਲ, ਜਿਸ ਤੋਂ ਉਸਨੇ ਸਾਰੀ ਬਾਣੀ ਦੀ ਸਿੱਖਿਆ ਲਈ, ਜੀਵਨ ਜਾਚ ਸਮਝੀ, ਗੁਰੂ ਗ੍ਰੰਥ ਸਾਹਿਬ ਜੀ ਨਾਲ ਅੱਤ ਦਾ ਪਿਆਰ ਹੋ ਜਾਂਦਾ ਹੈ। ਫਿਰ ਉਸ ਦੇ ਮਨ ਦੀ ਅਵਸਥਾ ਇਹ ਬਣ ਜਾਂਦੀ ਹੈ, ਜੋ ਗੁਰੂ ਜੀ ਨੇ ਇਸ ਸ਼ਬਦ ਰਾਹੀਂ ਪ੍ਰਗਟ ਕੀਤੀ ਹੈ। ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰਸਿੱਖ ਲੰਘ ਗੁਰ ਪੈ ਜਾਈ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਜਿਉ ਧਰਤੀ ਸੋਭ ਕਰੇ ਜਲ ਬਰਸੈ, ਤਿਉ ਸਿੱਖ ਗੁਰ ਮਿਲ ਬਿਗਸਾਈ। ਸੇਵਕ ਕਾ ਹੋਏ ਸੇਵਕ ਵਰਤਾ, ਕਰ ਕਰ ਬਿਨਉ ਬੁਲਾਈ। ਨਾਨਕ ਕੀ ਬੇਨਤੀ ਹਰਿ ਪੈ, ਗੁਰ ਮਿਲ ਗੁਰ ਸੁਖ ਪਾਈ। ਭਾਵ ਅਰਥ। ਚਾਹੇ ਝੱਖੜ ਹੋਵੇ, ਮੀਂਹ ਵਰਸੇ, ਤਾਂ ਵੀ ਮੈਂ ਬਰਦਾਸ਼ਤ ਕਰਕੇ ਗੁਰੂ ਦੇ ਕੋਲ ਪਹੁੰਚਣਾ ਹੈ। ਗੁਰੂ ਹੀ ਮੇਰੇ ਜੀਵਨ ਦਾ ਸਹਾਰਾ ਹੈ, ਭਾਵ ਗੁਰੂ ਹੀ ਮੇਰਾ ਜੀਵਨ ਹੈ। ਅੱਗੇ ਮਿਸਾਲ ਦਿੰਦੇ ਹਨ, ਜੀਵਨ ਦਾ ਸਫ਼ਰ ਖਾਰੇ ਸਮੁੰਦਰ ਦੀ ਤਰ੍ਹਾਂ ਹੈ। ਗੁਰਸਿੱਖ ਆਪਣੇ ਗੁਰੂ ਦੇ ਓਟ ਆਸਰੇ ਨਾਲ ਸਹਿਜੇ ਹੀ ਦੁਸ਼ਵਾਰੀਆਂ ਤੋਂ ਪਾਰ ਲੰਘ ਜਾਂਦਾ ਹੈ। ਜਿਵੇਂ ਕਿ ਪ੍ਰਾਣੀ ਕੋਈ ਵੀ ਹੋਵੇ, ਜੀਵ ਜੰਤੂ ਜਾਂ ਮਨੁੱਖ, ਉਹ ਜਲ ਬਿਨ ਮਰਦਾ ਹੈ। ਉਹ ਜੋ ਪਿਆਰਾ ਸਿੱਖ ਆਪਣੇ ਗੁਰੂ ਨਾਲ ਪਿਆਰ ਕਰਦਾ ਹੈ, ਆਪਣੇ ਆਪ ਨੂੰ ਗੁਰੂ ਦੇ ਵਿਛੋੜੇ ਵਿੱਚ ਮਰਿਆ ਸਮਝਦਾ ਹੈ। ਜਿਵੇਂ ਕਿ ਧਰਤੀ 'ਤੇ ਬਨਸਪਤੀ ਖਿੜਦੀ ਹੈ, ਫੁੱਲਾਂ ਨਾਲ ਸ਼ੋਭਦੀ ਨਜ਼ਰ ਆਉਂਦੀ ਹੈ, ਤਾਂ ਗੁਰੂ ਦਾ ਸਿੱਖ ਵੀ ਆਪਣੇ ਈਸ਼ਟ ਨੂੰ ਮਿਲ ਕੇ ਆਨੰਦ ਭਰਪੂਰ ਅਵਸਥਾ ਵਿੱਚ ਆ ਜਾਂਦਾ ਹੈ।
ਮੈਂ ਗੁਰੂ ਜੀ ਦੇ ਸੇਵਕਾਂ ਦਾ, ਭਾਵ ਉਹਨਾਂ ਨੂੰ ਪਿਆਰ ਕਰਨ ਵਾਲਿਆਂ ਦਾ ਸੇਵਕ ਬਣ ਕੇ ਉਸ ਦੀ ਵਰਤੋਂ ਕਰਨੀ ਹੈ। ਮੈਂ ਉਸ ਨੂੰ ਬੇਨਤੀਆਂ ਕਰ ਕਰ ਕੇ ਉਤਸ਼ਾਹਿਤ ਹੋ ਕੇ ਬੁਲਾਵਾਂ। ਗੁਰੂ ਜੀ ਅਖੀਰ ਵਿੱਚ ਕਹਿੰਦੇ ਹਨ ਕਿ ਵਾਹਿਗੁਰੂ ਅੱਗੇ ਮੈਂ ਬੇਨਤੀ ਕਰਦਾ ਹਾਂ ਕਿ ਗੁਰਸਿੱਖ ਗੁਰੂ ਨੂੰ ਮਿਲ ਕੇ ਸੁੱਖਾਂ ਦੀ ਪ੍ਰਾਪਤੀ ਕਰੇ। ਸ਼ਬਦ ਦਾ ਸਾਰ ਅੰਸ਼ ਇਹ ਬਣਦਾ ਹੈ ਕਿ ਗੁਰਸਿੱਖ ਆਪਣੇ ਗੁਰੂ ਨੂੰ ਅਤਿਅੰਤ ਪਿਆਰ ਕਰਦਾ ਹੈ। ਉਹ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਅੰਦਰੋਂ ਉਪਦੇਸ਼ ਲੈਣ ਲਈ ਉਸ ਕੋਲ ਰੋਜ਼ਾਨਾ ਪਹੁੰਚਦਾ ਹੈ। ਚਾਹੇ ਉਸ ਨੂੰ ਝੱਖੜ, ਬਰਸਾਤ ਵਗੈਰਾ ਜਿਸ ਤਰ੍ਹਾਂ ਦਾ ਵੀ ਮੌਸਮ ਹੋਵੇ, ਉਹ ਝੱਲਦਾ ਹੈ ਤੇ ਗੁਰੂ ਨੂੰ ਜਾ ਮਿਲਦਾ ਹੈ ਤੇ ਗੁਰੂ ਉਸ ਨੂੰ ਸੁੱਖਾਂ ਦੀ ਪ੍ਰਾਪਤੀ ਦਿੰਦਾ ਹੈ। ਗੁਰੂ ਤੇ ਸਿੱਖ ਦਾ ਰਿਸ਼ਤਾ ਬੜਾ ਪਿਆਰਾ ਹੁੰਦਾ ਹੈ। ਗੁਰੂ ਸਿੱਖ ਤੋਂ ਵਾਰੇ-ਵਾਰੇ ਜਾਂਦਾ ਹੈ ਤੇ ਗੁਰੂ ਉਸ ਨੂੰ ਨਿਹਾਲ ਕਰ ਦਿੰਦਾ ਹੈ। ਆਓ ਅਸੀਂ ਵੀ ਇਸ ਸ਼ਬਦ ਤੋਂ ਸੇਧ ਲੈਂਦੇ ਹੋਏ ਦਿਨ ਬ ਦਿਨ ਕਦਮ ਵਧਾਉਣੇ ਸ਼ੁਰੂ ਕਰ ਦਈਏ, ਤਾਂ ਕਿ ਅਸੀਂ ਜੀਵਨ ਦਾ ਮਨੋਰਥ ਸੱਚਾ ਸੁੱਚਾ ਆਨੰਦਮਈ ਬਣਾ ਲਈਏ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।